ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿਹੋਵਾ ਦੇ ਆਰਜ਼ੀ ਡਰੇਨ ਪੁਲ ਤੇ ਅਸੰਤੁਲਿਤ ਟਰੱਕ ਨੇ ਛੇ ਸੱਤ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇੱਕ ਸਕੂਟਰ ਨਹਿਰ ਵਿੱਚ ਡਿੱਗ ਗਿਆ। ਸਥਾਨਕ ਲੋਕਾਂ ਨੇ ਗੁੱਸਾ ਪ੍ਰਗਟਾਇਆ ਤੇ ਪਿਹੋਵਾ ਦੇ ਆਰਜ਼ੀ ਨਾਲੇ ਪੁਲ ਦੇ ਅਸੰਤੁਲਿਤ ਟਰੱਕ ਨੇ ਛੇ ਸੱਤ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਤੇ ਟੱਕਰ ਲੱਗਣ ਕਾਰਨ ਇੱਕ ਸਕੂਟਰ ਸਰਸਵਤੀ ਨਹਿਰ ਵਿੱਚ ਡਿੱਗ ਗਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਡਰੇਨ ਦਾ ਪੁਲ ਕਈ ਮਹੀਨੇ ਪਹਿਲਾਂ ਬਣ ਜਾਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਵੱਲੋਂ ਅਜੇ ਤੱਕ ਡਰੇਨ ਦਾ ਪੁਲ ਨਹੀਂ ਬਣਾਇਆ ਗਿਆ, ਜਿਸ ਕਾਰਨ ਆਰਜ਼ੀ ਡਰੇਨ ਦੇ ਪੁਲ ਤੇ ਹਰ ਰੋਜ਼ ਹਾਦਸੇ ਵਾਪਰ ਰਹੇ ਹਨ।
ਰੈਂਪ ਤੇ ਪਾਰਕ ਲਾ ਕੇ ਆਪ ਬਾਹਰ ਸੀ ਤੇ ਟਰੱਕ ਰਿੜ ਕੇ ਆਇਆ ਸਾਰਾ, ਸਾਰੀ ਗੱਡੀਆਂ ਤੋੜਤੀਆਂ ਵਿੱਚ ਛੇ ਸੱਤ ਗੱਡੀਆਂ ਉਹਨੇ, ਤੇ ਆਪ ਡਰਾਈਵਰ ਬਾਹਰ ਸੀ ਉਹਦੇ ਵਿੱਚ।
तो पुलिस आई है मौके पे?
ਪੁਲਿਸ ਤਾਂ ਬਹੁਤ ਲੇਟ ਆਈ ਹੈ।
तो कितना नुकसान हो गया गाड़ियों का जी?
ਗੱਡੀ ਛੇ ਸੱਤ ਗੱਡੀਆਂ ਦਾ ਨੁਕਸਾਨ, ਇੱਕ ਸਕੂਟਰੀ ਵਿੱਚ ਡਿੱਗੀ ਹੋਈ ਹੈ ਉਹਦੇ ਵਿੱਚ।
ਇਹ ਇੱਕ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਜੋ ਅੱਜ ਹੋਈ ਹੈ। ਇੱਕ ਟਰੱਕ ਨੇ ਪੰਜ ਛੇ ਗੱਡੀ ਤੋੜੀ ਤੇ ਇਹ ਪੁਲ ਜਿਹੜਾ ਨਹੀਂ ਬਣਾਇਆ ਇਹਨਾਂ ਨੇ, ਕਿਉਂਕਿ ਪਹਿਲਾਂ ਪੁਲ ਬਣਾਉਣਾ ਚਾਹੀਦਾ ਸੀ। ਉਸ ਪੁਲ ਦੀ ਵਜ੍ਹਾ ਤੋਂ ਇੰਨਾ ਅਹ, ਵੱਡਾ ਐਕਸੀਡੈਂਟ ਹੋਇਆ ਸੀ। ਪਹਿਲਾਂ ਕੋਈ ਨਾ, ਪਹਿਲਾਂ ਵੀ ਗੱਡੀਆਂ ਆਈਆਂ ਟੁੱਟੀਆਂ, ਕਈਆਂ ਦੇ ਐਕਸੀਡੈਂਟ ਹੋਏ, ਕਈ ਲੱਤਾਂ ਟੁੱਟੀਆਂ। ਇੱਕ ਆਹ ਸਕੂਟੀ ਵਾਲਾ ਪੁਲ ਦੇ ਨਾਲ ਲਮਕੇ ਵੱਜਿਆ ਵਿਚਾਰਾ। ਜਿਵੇਂ ਰੱਬ ਨੇ ਹੱਥ ਦੇ ਕੇ ਰੱਖਿਆ ਹੈ, ਜਿਵੇਂ ਕਹਾਵਤ ਹੈ ਨਾ, ਮਾਰ ਸਕੇ ਸਾਈਆਂ ਤੋ ਰਾਖੇ ਨਾ ਕੋਈ, ਹਨਾ। ਤੋ ਇਹ ਪੁਲ ਦੇ ਟੁੱਟੇ ਤੇ ਧਿਆਨ ਮਾਰੋ, ਦਸ ਬੰਦੇ ਜਾਂ ਵੀਹ ਬੰਦੇ ਲੱਗੇ ਨੇ ਪੁਲ ਬਣਾਉਣ ਤੇ, ਕਿਉਂ ਪੁਲ ਨੂੰ ਅੱਜ ਤੋਂ ਪਹਿਲਾਂ ਬ- ਬਣ ਜਾਣਾ ਚਾਹੀਦਾ ਦੋ ਮਹੀਨੇ ਪਹਿਲਾਂ। ਇਹਨਾਂ ਦੋ ਮਹੀਨੇ ਟਾਈਮ ਲਿਆ ਸੀ, ਜਿਹਨੂੰ ਸਵਾ ਸਾਲ ਹੋ ਗਿਆ ਪੁਲ ਨਹੀਂ ਬਣਾਇਆ, ਨਾ ਕੋਈ ਸੜਕ ਬਣੀ। ਇਹ ਬੜੀ ਦੁਖਦਾਈ ਘਟਨਾ ਹੀ ਇਹ ਕਿ ਜਿਹੜੇ ਸਾਡੇ ਅੱਜ ਭੇਵੇ ਦੇ ਵਿੱਚ ਇੱਕ ਕੋਹਰਾਮ ਮਚ ਜਾਣਾ ਸੀ, ਅੱਜ ਕਿੰਨੀ ਜਨਤਾ ਮਰਦੀ, ਘੱਟੋ ਘੱਟ ਵੀਹ ਪੱਚੀ ਬੰਦਿਆਂ ਦੀ ਡੈਥ ਹੁੰਦੀ ਹੈ ਪੁਲ ਦੇ ਉੱਤੇ। ਇਹ ਪ੍ਰਮਾਤਮਾ ਹੱਥ ਦੇ ਕੇ ਰੱਖਿਆ। ਮੈਂ ਵਾਹਿਗੁਰੂ ਅੱਗੇ ਕੀ ਕਰਾਂਗਾ ਅਰਦਾਸ ਵੀ ਪ੍ਰਮਾਤਮਾ ਇਹਨਾਂ ਦੀ ਜਾਨੇ ਬਖਸ਼ੀਆਂ ਦੀ। ਤੇ ਅਸੀਂ ਮੰਤਰੀ ਨੂੰ ਇਹ ਅਪੀਲ ਕਰਾਂਗੇ, ਰਾਜਾ ਮੰਤਰੀ ਨੂੰ, ਕਿ ਆਉਣ ਵਾਲਾ ਟਾਈਮ ਜਲਦੀ ਤੋਂ ਜਲਦੀ ਪੁਲ ਬਣਾਏ, ਇਹਨਾਂ ਦੁਰਘਟਨਾ ਤੋਂ ਸਾਰੇ ਲੋਕਾਂ ਨੂੰ ਨ- ਨਿਜਾਤ ਮਿਲੇ, ਕਿਉਂਕਿ ਇਹ ਜਿਹੜਾ ਪੁਲ ਏ ਚੰਡੀਗੜ੍ਹ ਤੋਂ ਸਿੱਧਾ ਹਿਸਾਰ ਜਾਂਦਾ, ਆਉਣ ਜਾਣਾ ਪੁਲ ਏ। ਜਿਹੜੀ ਇਹ ਦੁਰਘਟਨਾ ਆਈ ਇਹ ਅਣਜਾਣੀ, ਜਿਵੇਂ ਟਰੱਕ ਵਾਲੇ ਨੂੰ ਪਤਾ ਨਹੀਂ ਲੱਗਾ ਵੀ ਮੈਂ ਕਿੱਥੋਂ ਲੰਘਣਾ ਹੈ, ਲੰਘਣਾ ਦੇ ਪੁਲ ਵਾਲੇ ਉੱਤੋਂ ਦੀ ਘੁੰਮ ਕੇ ਆਉਣਾ ਸ਼ਹਿਰ ਦੇ ਵਿੱਚੋਂ, ਤੇ ਤਾਂ ਦੁਰਘਟਨਾ ਹੋਈ ਹੈ ਜੀ। ਕਿਉਂ ਮੈਂ ਇਹੀ ਕਰਾਂਗਾ ਅਪੀਲ ਮੁੱਖ ਮੰਤਰੀ ਅੱਗੇ ਵੀ ਕਿ ਸਾਡੇ ਭੇਵੇ ਦਾ ਵਿਕਾਸ ਤੇ ਹੋਇਆ ਨਹੀਂ, ਅਵਿਨਾਸ਼ ਹੋਇਆ ਹੈ। ਇਹ ਭੇਵੇ ਦਾ ਵਿਨਾਸ਼ ਹੋਇਆ ਹੈ, ਕਿਉਂਕਿ ਇਹ ਪੁਲ ਨੂੰ ਬਣਾ ਕੇ ਜਨਤਾ ਦਾ ਇੱਕ ਮੈਸੇਜ ਜਿਹੜਾ ਇਹ ਉੱਤੇ ਜਾਣਾ ਚਾਹੀਦਾ, ਜਿੰਨੇ ਲੋਕ ਇਹਦੇ ਪਰੇਸ਼ਾਨ ਹੋਏ ਨੇ ਇਹਨਾਂ ਗੱਲਾਂ ਨਾਲ।
ਮੋਗਾ ਦੇ ਲੁਧਿਆਣਾ ਰੋਡ ਤੇ ਅੱਜ ਉਸ ਸਮੇਂ ਹਾਦਸਾ ਵਾਪਰ ਗਿਆ ਜਦੋਂ ਮੋਗਾ ਤੋਂ ਲੁਧਿਆਣਾ ਵੱਲ ਜਾ ਰਹੀਆਂ ਦੋ ਕਾਰਾਂ ਦੀ ਆਪਸ ਵਿੱਚ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਦੋਵੇਂ ਕਾਰਾਂ ਦੂਜੇ ਪਾਸੇ ਬਣੇ ਨਾਲੇ ਨੂੰ ਪਾਰ ਕਰਕੇ ਪਲਟ ਗਈਆਂ। ਹਸਪਤਾਲ ਵਿੱਚ ਦਾਖਲ ਉਹਨਾਂ ਨੂੰ ਕਰਵਾਇਆ ਗਿਆ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅਸੀਂ ਇੱਧਰੋਂ ਮੋਗੇ ਬਾਜ਼ਾਰ 'ਚੋਂ ਆ ਰਹੇ ਸੀ ਦੋਨੇ ਗੱਡੀਆਂ ਅਤੇ ਹੌਲੀ ਸਪੀਡ 'ਤੇ ਆ ਰਹੀਆਂ ਸੀਗੀਆਂ ਅਤੇ ਅਸੀਂ ਇੱਕ ਦੂਜੇ ਨੂੰ ਬਚਾਉਂਦੇ ਹੋਏ ਅਤੇ ਸਾਡੀਆਂ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਅਤੇ ਇੱਕ ਮਜ਼ਦੂਰ ਭਾਈ ਦੇ ਥੋੜ੍ਹੀ ਜਿਹੀ ਸੱਟ ਆ।
ਨਹੀਂ, ਇੱਕਦਮ ਬ੍ਰੇਕ ਮਾਰੀ ਸੀ, ਕੀ ਕਾਰਨ ਸੀਗਾ ਬ੍ਰੇਕ ਮਾਰਨ ਦਾ ਜੀ?
ਅਤੇ ਬ੍ਰੇਕ ਜੀ ਉਹ ਅੱਗੇ ਰੇਹੜੀ ਆ ਗਈ ਸੀਗੀ, ਉਹਦੇ ਕਰਕੇ ਸਾਨੂੰ ਬ੍ਰੇਕ ਮਾਰਨੇ ਪਏ।
ਤੇ ਮਜ਼ਦੂਰ ਜੀ ਕੰਮ ਕਰੀ ਜਾਂਦਾ ਸੀ ਸਾਈਡ ਤੇ, ਜਦੋਂ ਗੱਡੀਆਂ ਸਾਈਡ ਤੇ ਹੋਈਆਂ ਉਹ ਮਜ਼ਦੂਰ ਮੂਹਰੇ ਲਪੇਟ 'ਚ ਆ ਗਿਆ।
ਤੇ ਮਜ਼ਦੂਰ ਕਿਵੇਂ ਚਪੇਟ 'ਚ ਆ ਗਏ? ਅੱਛਾ ਜੀ, ਤੇ ਜਿਹੜੇ ਗੱਡੀਆਂ ਦੇ ਵਿੱਚ ਬੈਠੇ ਸੀ ਉਹ ਸੇਫ ਸੀ?
ਹਾਂਜੀ, ਉਹ ਸਾਰੇ ਠੀਕ ਆ ਜੀ।
ਤੇ
ਮਜ਼ਦੂਰ ਦੀ ਹਾਲਤ ਕਿਸ ਤਰ੍ਹਾਂ ਵੀਰੇ?
ਉਹ ਊਂ ਤਾਂ ਠੀਕ ਸੀਗਾ ਹਾਂਜੀ, ਬਾਕੀ ਅਸੀਂ ਹਸਪੀਟਲ ਜਾ ਕੇ ਉਹਦਾ ਹਾਲ ਚਾਲ ਪੁੱਛਦੇ ਹਾਂ, ਵੈਸੇ ਤਾਂ ਊਂ ਠੀਕ ਸੀ। ਇੱਥੋਂ ਐਂਬੂਲੈਂਸ ਲੈ ਗਈ।
ਫਿਰ ਗੱਡੀਆਂ ਪਲਟੀਆਂ ਕਿਵੇਂ ਜੀ ਤੁਹਾਡੀਆਂ?
ਗੱਡੀਆਂ ਬਸ ਉਹ ਇੱਕਦਮ ਮੂਹਰੋਂ ਫਿਰ ਕੱਟ ਵੱਜ ਗਈ, ਇੱਕ ਦੂਜੇ 'ਚ ਵੱਜ ਕੇ ਕੱਟ ਵੱਜ ਗਿਆ।
ਇੱਕ ਦੂਜੇ 'ਚ ਵੱਜ ਗਏ।
ਠੀਕ ਹੈ ਜੀ।
ਜਾਂ ਗੱਡੀ ਦੀ ਸਵਿਫਟ ਕਾਰ ਜਿਹੜੀ ਹੈ ਮੋਗਾ ਸਾਈਡ ਤੋਂ ਕੋਟਕਪੂਰਾ ਚੌਂਕ ਨੂੰ ਜਾ ਰਹੀਆਂ ਸੀ, ਉਹਦੇ ਅਚਾਨਕ ਜਾਂਦੇ ਇਹਨਾਂ ਦੇ ਜਿਹੜੇ ਆਪਸ ਵਿੱਚ ਟਾਇਰ ਟਾਇਰ ਟਕਰਾਉਣ ਕਰਕੇ, ਟਾਇਰ ਟੱਚ ਹੋਣ ਕਰਕੇ ਦੋਨਾਂ ਗੱਡੀਆਂ ਜਿਹੜੀਆਂ ਪਲਟ ਗਈਆਂ ਮੌਕੇ।
ਇਹ ਇੱਕੋ ਸਾਈਡ ਤੇ ਜਾ ਰਹੀ ਹੈ ਜਾਂ ਆਮਣੇ ਸਾਹਮਣੇ ਆ ਰਹੀਆਂ ਜੀ?
ਨਾ ਨਾ, ਇੱਕੋ ਸਾਈਡ ਤੇ ਜਾ ਰਹੀਆਂ ਸੀ।
ਇੱਕ ਸਪੀਡ ਕਿੰਨੀ ਕੁ ਸੀਗੀ ਗੱਡੀਆਂ ਦੀ?
ਇਹ ਤਾਂ ਹੁਣ ਮੌਕੇ ਦਾ ਬਸ ਹੈ ਨਹੀਂ ਸੀ।
ਤੇ ਕਿੰਨੇ ਜ਼ਖਮੀ ਕਿੰਨੇ ਹੋਏ ਜੀ?
ਜ਼ਖਮੀ ਤਾਂ ਮ- ਜਿਹੜੇ ਦੋਨੇ ਫੈਮਲੀਆਂ ਨੇ ਨਾਰਮਲ ਨੇ, ਕੋਈ ਸੱਟ ਨਹੀਂ ਲੱਗੀਆਂ। ਇੱਕ ਕੋਈ ਰਾਹਗੀਰ ਜਾਂਦਾ ਸੀਗਾ, ਉਹਦੇ ਸੱਟਾਂ ਕਾਫੀ ਲੱਗੀਆਂ ਨੇ, ਉਹਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ।
ਕਿਸ ਤਰ੍ਹਾਂ ਦੀ ਹਾਲਾਤ ਕਿਸ ਤਰ੍ਹਾਂ ਦੀ ਹੈ ਜੀ?
ਠੀਕ ਹੈ, ਨਾਰਮਲ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਮੌਕੇ ਤੇ ਉਹਨਾਂ ਗੱਡੀਆਂ ਨੂੰ ਕਬਜ਼ੇ ਲੈ ਕੇ ਕਬਜ਼ੇ 'ਚ ਲੈ ਰਹੇ ਹਾਂ, ਉਸ ਤੋਂ ਬਾਅਦ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਉਹ
ਦੋਨੋਂ
ਇਹ ਮੋਗੇ ਦੀਆਂ ਗੱਡੀਆਂ ਦੋਨੋਂ ਕਿ ਬਾਹਰਲੀਆਂ ਹੈਗੀਆਂ ਜੀ?
ਕਰਾਂਗੇ। ਨਹੀਂ, ਗੱਡੀ ਇੱਕ ਬਾਘੇ ਪੁਰਾਣੇ ਤੋਂ ਆ, ਇੱਕ ਤਰਨਤਾਰਨ ਸਾਈਡ।
ਕਿੱਥੋਂ ਦੇ ਰਹਿਣ ਵਾਲੇ ਆ?
ਬੁੱਗੀਪੁਰਾ ਪਿੰਡ ਹੈ ਵੀਰੇ ਸਾਡਾ, ਮੇਰਾ ਸ਼ਨੀ ਨਾਮ ਆ ਜੀ।
ਐਕਸੀਡੈਂਟ ਹੋਇਆ ਹੈਗਾ ਕੀ?
ਉਹ ਸਰੀਆ ਵਾਲਾ ਖਾ ਰਿਹਾ ਸੀ ਮੁੰਡਾ ਕੰਮ ਤੇ, ਉੱਥੇ ਖੜੇ ਸੀਗੇ, ਉਹ ਰੋਂਗ ਸਾਈਡ ਗੱਡੀ ਦੂਜੇ ਪਾਸੋਂ ਆ ਕੇ ਕਿੱਧਰਲੇ ਪਾਸੋਂ ਉੱਪਰ ਉੱਪਰ ਹੀ ਚੜ ਗਈਆਂ ਲੱਤਾਂ ਉੱਪਰ ਦੀ ਤੇ ਉਹ ਸਿੱਧੇ ਖੱਡ 'ਚ ਚਲੇ ਗਈਆਂ ਪਰਲੇ ਪਾਸੇ।
ਕਿੱਥੇ ਦੀ ਘਟਨਾ ਹੈ?
ਇਹ ਬ- ਬੁੱਗੀਪੁਰਾ ਬ- ਬਾਘਾ ਪੁਰਾਣਾ ਬਾਈਪਾਸ ਤੋਂ ਲੈ ਫਲਾਈਟਾਂ ਦੇ ਮੂਹਰੇ।
ਕਿੰਨੇ ਨੇ ਜ਼ਖਮੀ ਹੋਏ?
ਜੋ ਉਹ ਮੁੰਡੇ ਉਹਨਾਂ ਦਾ ਪਤਾ ਨਹੀਂ, ਇਹੀ ਸੱਟ ਜ਼ਿਆਦੇ ਸੀ ਇਹਦੇ ਜੀ। ਉਹ ਤਾਂ ਨਾਰਮਲ ਆ
ਇਹ ਤੁਹਾਡੇ
ਗੱਡੀਆਂ ਉੱਪਰ ਡਿੱਗੀਆਂ ਹੈਗੇ।
ਜੀ, ਉਹ ਤਾਂ ਗੱਡੀ ਵਾਲੇ ਤਾਂ ਨਾਰਮਲ ਆ ਜੀ। ਉਹ ਗੱਡੀ ਡਿੱਗੀ ਜਾਣੀ ਕਿ ਐਂ ਸਾਈਡ ਤੇ ਰਹਿ ਗਈ, ਥੱਲੇ ਨਹੀਂ ਗਈ।
ਇਹ ਮੁੰਡਾ ਤੁਹਾਡੇ ਨਾਲ ਕੰਮ ਕਰਦਾ ਸੀ?
ਇਹ ਨਾਲ ਪਹਿਲਾਂ ਕੰਮ ਕਰਦਾ ਸੀਗਾ ਜੀ। ਮੇਰੇ ਡੈਡੀ, ਇਹ ਡੈਡੀ ਠੇਕੇਦਾਰ, ਉਹਦਾ ਨਾਲ ਮੈਂ ਕੰਮ ਕਰਦਾ ਹੁੰਦਾ।
ਹੁਣ ਕਿੰਨੇ ਕੁ ਸੱਟ ਵੱਜੀ ਉਹਦੇ?
ਇਹ ਸੱਟ ਲੱਤਾਂ ਤੇ ਗੱਡੀ ਲੰਘੀ ਉੱਪਰ ਦੇ ਲੱਤਾਂ ਦੀ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪੰਜਾਬ ਭਰ ਦੇ ਤਹਿਸੀਲ ਕੰਪਲੈਕਸਾਂ ਵਿੱਚ ਪੁਰਾਣੇ ਮੌਤਾਂ ਦੇ ਕੇਸਾਂ ਨੂੰ ਆਨਲਾਈਨ ਕਰਨ ਲਈ ਕੈਂਪ ਲਗਾਏ ਜਾ ਰਹੇ ਹਨ ਤੇ ਜਿਨ੍ਹਾਂ ਲੋਕਾਂ ਦੇ ਮੌਤ ਦੇ ਕੇਸ ਪੈਂਡਿੰਗ ਪਏ ਹਨ, ਉਹਨਾਂ ਦੇ ਇਲਾਜ ਲਈ ਅੱਜ ਚਾਰੋਂ ਤਹਿਸੀਲਾਂ ਵਿੱਚ ਤਹਿਸੀਲਦਾਰ ਕਾਨੂੰਗੋ ਸਰਦਾਰ ਮੋਗਾ ਜ਼ਿਲ੍ਹੇ ਦੇ ਮੋਗਾ ਵਿੱਚ ਇੱਕ ਵਾਰ ਫਿਰ ਪਟਵਾਰੀ ਕੈਂਪ ਲਗਾਇਆ ਜਾ ਰਿਹਾ ਹੈ ਤੇ ਮੋਗਾ ਜ਼ਿਲ੍ਹੇ 'ਚ ਲਗਭਗ ਸਾਰੇ ਪੈਂਡਿੰਗ ਫਿਊਨਰਲ ਕੀਤੇ ਜਾ ਰਹੇ ਹਨ ਅਤੇ ਉਸ ਨੂੰ ਲੈ ਕੇ ਆਮ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ।
ਅਹ ਸਰ, ਸਰਕਾਰ ਵੱਲੋਂ ਅੱਜ ਫਿਰ ਮੌਕਾ ਦਿੱਤਾ ਜਾ ਰਿਹਾ, ਕੈਂਪ ਲਗਾਇਆ ਜਾ ਰਿਹਾ, ਜਿਹੜੇ ਪੈਂਡਿੰਗ ਇੰਤਕਾਲ ਪਏ ਸੀਗੇ, ਸੈਕੰਡ ਕੈਂਪ ਮੋਗਾ 'ਚ ਵੀ ਚੱਲ ਰਿਹਾ ਹੈਗਾ ਜੀ।
ਹਾਂਜੀ, punjab ਸਰਕਾਰ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ। ਪੇਂਡੂ ਜਨਜੀਵਨ ਦੇ ਵਿੱਚ ਖਾਸ ਕਰਕੇ, ਅਦਰਵਾਈਜ਼ ਸਾਰੇ ਕਿਤੇ ਹੀ ਇੰਤਕਾਲਾਂ ਕਰਕੇ ਬੜੀ ਪ੍ਰੋਬਲਮ ਆਉਂਦੀ ਲੋਕਾਂ ਨੂੰ ਕਿ ਇੰਤਕਾਲ ਕਾਫੀ ਸਾਰੇ ਪੈਂਡੈਂਸੀ ਦੇ ਵਿੱਚ ਚੱਲੀ ਜਾਂਦੇ ਨੇ। ਵੈਸੇ ਤਾਂ ਉਹਦਾ ਪ੍ਰੋਸੀਜਰ ਹੈ ਕਿ ਉਹ ਟਾਈਮ ਬਾਉਂਡ ਮੈਨਰ ਦੇ ਵਿੱਚ ਕੰਪਲੀਟ ਕਰਨਾ ਹੁੰਦਾ ਕੰਮ, ਬਟ ਫਿਰ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਕਿਤੇ ਜ਼ਿਆਦਾ ਕਿਤੇ ਘੱਟ ਇੰਤਕਾਲਾਂ ਦੀ ਪੈਂਡੈਂਸੀ ਚੱਲੀ ਆ ਰਹੀ ਹੈ ਕਾਫੀ ਦੇਰ ਤੋਂ। ਆਪਣੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਤਿੰਨ ਹਜ਼ਾਰ ਦੇ ਆਸ-ਪਾਸ ਇੰਤਕਾਲ ਪੈਂਡਿੰਗ ਸੀਗੇ। ਪਿੱਛੇ ਛੇ ਤਰੀਕ ਨੂੰ ਕੈਂਪ ਲੱਗੇ ਸੀ, ਜਿਹਦੇ 'ਚ ਸਾਢੇ ਕੁ ਅੱਠ ਸੌ ਇੰਤਕਾਲ ਕੀਤੇ ਗਏ ਸੀ, ਤਾਂ ਉਨੀ ਕੁ ਪੈਂਡੈਂਸੀ ਉਹ ਡਾਊਨ ਆ ਗਈ ਹੈ। ਅਤੇ ਉਸੇ ਤਰੀਕੇ ਨਾਲ ਅੱਜ ਵੀ ਸਾਰੇ ਸੀ ਆਰ ਓਜ਼ ਕੋਲੇ ਕੈਂਪ ਲੱਗੇ ਹੋਏ ਨੇ, ਸਾਰੇ ਕੈਂਪਾਂ ਦੇ ਵਿੱਚ ਬੈਠੇ ਨੇ ਅਤੇ ਲੋਕਾਂ ਦੇ ਜਿਹੜੇ ਪੈਂਡਿੰਗ ਇੰਤਕਾਲ ਨੇ ਉਹਨਾਂ ਦਾ ਨਿਪਟਾਰਾ ਕਰ ਰਹੇ ਨੇ, ਵਧੀਆ ਚੱਲ ਰਹੇ ਨੇ। ਗਿਣਤੀ ਜਿਹੜੀ ਆ ਕਿ ਕਿੰਨੇ ਇੰਤਕਾਲ ਅੱਜ ਕਲੀਅਰ ਕਰ ਦਿੱਤੇ ਗਏ ਨੇ, ਇਹ ਪੰਜ ਸਾਢੇ ਪੰਜ ਵਜੇ ਆਪਣੇ ਕੋਲੇ ਆਏਗੀ। ਬਟ ਇਸ ਤਰ੍ਹਾਂ ਦੇ ਕੈਂਪ ਲਗਾ ਕੇ ਜਿਹੜਾ ਸਪੈਸ਼ਲੀ ਇੱਕ ਕੰਮ ਕਰਨਾ, ਉਹਦੇ 'ਚ ਪ੍ਰੋਗਰੈਸ ਵੱਧ ਜਾਂਦੀ ਹੈ। ਤਾਂ ਮੈਨੂੰ ਉਮੀਦ ਹੈਗੀ ਹੈ ਕਿ ਜਿਹੜੀ ਓਰੀਜਨਲ ਪੈਂਡੈਂਸੀ ਸੀ ਇਸ ਸਾਲ ਦੇ ਸ਼ੁਰੂ ਦੇ ਵਿੱਚ, ਉਸ ਤੋਂ ਅੱਧੀ ਆਪਾਂ ਕਲੀਅਰ ਕਰ ਦੇਵਾਂਗੇ ਅੱਜ। ਇਸ ਤਰ੍ਹਾਂ ਹੀ ਇੱਕ ਦੋ ਹੰਬਲੇ ਹੋਰ ਮਾਰ ਕੇ ਸਾਰੀ ਪੈਂਡੈਂਸੀ ਜਿਹੜੀ ਹੈ ਅਪ ਟੂ ਡੇਟ ਹੋ ਜਾਏਗੀ, ਕਲੀਅਰ ਹੋ ਜਾਏਗੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੇ ਚੇਅਰਮੈਨ ਸਾਹਿਬ, ਦ- ਜੋ ਜਾਣਕਾਰੀ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਆਨਲਾਈਨ ਕੰਮ ਕੀਤਾ ਜਾ ਰਿਹਾ, ਪੈਂਡਿੰਗ ਰਜਿਸਟਰੀਆਂ ਦੇ ਕੈਂਪ ਲਾਏ ਜਾ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਤੁਸੀਂ ਲੋਕਾਂ ਨੂੰ ਇਦਾਂ ਦੇ ਕੈਂਪਾਂ ਨੂੰ ਲੈ ਕੇ ਤੇ ਕਿੰਨਾ ਕੁ ਲੋਕ ਲਾਹਾ ਲੈ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਜੋ ਵੀ ਤੁਹਾਡਾ ਚੈਨਲ ਦੇਖੇ, ਉਹਨਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਜਿਹੜਾ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਆਮ ਲੋਕਾਂ ਨੂੰ ਰਾਹਤ ਦੇਣ ਦਾ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਤਹਿਤ ਸਾਡੇ ਮੋਗੇ ਦੇ ਵਿੱਚ ਅੱਜ ਜਿਹੜੇ ਪੈਂਡਿੰਗ ਕੇਸ ਪਏ ਸੀਗੇ ਇੰਤਕਾਲ ਦੇ, ਉਹਨਾਂ ਲਈ ਅੱਜ ਕੈਂਪ ਲਾਇਆ ਗਿਆ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆ ਕੇ ਆਪਣੇ ਜਿਹੜੇ ਪੈਂਡਿੰਗ ਇੰਤਕਾਲ ਸੀਗੇ ਉਹ ਦਰਜ ਕਰਾਏ ਹੈ। ਅੱਜ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਮੀਟਿੰਗ ਹੋਣ ਕਰਕੇ ਉਹਨਾਂ ਨੇ ਡਿਊਟੀ ਲਾਈ ਗਈ ਸੀਗੀ ਕਿ ਉੱਥੇ ਜਾ ਕੇ ਪਤਾ ਕੀਤਾ ਜਾਵੇ। ਇੱਥੇ ਆ ਕੇ ਵੇਖਿਆ, ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉਤਸ਼ਾਹ ਹੈ ਔਰ ਜਿਹੜੇ ਪੁਰਾਣੇ ਡਿਸਪਿਊਟਡ ਕੇਸ ਹੈ, ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੇਸ ਸਾਡੇ ਮੋਗੇ ਦੇ ਵਿੱਚ ਪੈਂਡਿੰਗ ਨਹੀਂ ਰਹਿਣਗੇ।
ਮੁੱਖ ਮੰਤਰੀ ਦੇ ਹੁਕਮਾਂ ਤੇ ਗਦਪੁਰੀ ਟੋਲ ਤੇ ਚੱਲ ਰਹੇ ਨਾਜਾਇਜ਼ ਪਲਾਟਾਂ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਜਿੱਥੇ ਇੱਕ ਪਾਸੇ ਮੁੱਖ ਮੰਤਰੀ ਨੇ ਇਸ ਕਾਰਵਾਈ ਰਾਹੀਂ ਭੂ ਮਾਫੀਆ ਵਿਰੁੱਧ ਕਾਰਵਾਈ ਕਰਨ ਦਾ ਆਪਣਾ ਵਾਅਦਾ ਪੂਰਾ ਕੀਤਾ, ਉੱਥੇ ਦੂਜੇ ਪਾਸੇ ਸਾਬਕਾ ਵਿਧਾਇਕ ਸਰਦਾਰ ਪ੍ਰਿਥਲਾ ਤੋਂ ਵਿਧਾਨ ਸਭਾ ਹਲਕਾ ਪ੍ਰਿਥਲਾ ਨੇ ਆਜ਼ਾਦ ਵਿਧਾਇਕ ਤੇ ਨਾਜਾਇਜ਼ ਪਲਾਟ ਕਰਵਾਉਣ ਦਾ ਦੋਸ਼ ਲਗਾਇਆ। ਉਹਨਾਂ ਦੋਸ਼ ਲਗਾਇਆ ਕਿ ਉਹਨਾਂ ਦੇ ਕਾਰਜਕਾਲ ਦੌਰਾਨ ਕਦੇ ਵੀ ਨਾਜਾਇਜ਼ ਪਲਾਟ ਬੰਦੀ ਨਹੀਂ ਹੋਈ ਅਤੇ ਹੁਣ ਇਲਾਕੇ ਵਿੱਚ ਹਰ ਪਾਸੇ ਹੀ ਧਾਂਦਲੀ ਫੈਲੀ ਹੋਈ ਹੈ।
देखिए, ये मुख्यमंत्री जी के संज्ञान में आ गया है जब ग्रीवेंस कमेटी की मीटिंग में आप लोगों ने उठाया था। और ये सच्चाई है कि अवैध प्लॉटिंग में लोगों को, भोले भाले लोगों को फंसा करके वो उसको बेच दिया जाता है, फिर वो टूट फूट होती है, फिर बाद में ये ऐसे ही हमारे ऑफिस के सामने भी एक बार ऐसा हुआ था। पहले वहाँ पे लोगों के माध्यम से वो बेची गई, फिर उसकी टूट फूट हुई, लोगों का, का कई लाख का नुकसान हुआ। मैं तो एक चीज़ कहना चाहता हूँ कि ये जो अवैध प्लॉटिंग है, जब सरकार ने नियम बना रखे हैं, सरकार ने कानून बना रखे हैं कि भाई अवैध को किस तरीके से पास कराया जा सकता है, ये जो छोटे लालच में आकर के जो प्रॉपर्टी डीलर हैं, जिनको संरक्षण प्राप्त होता है हमारे जैसे नेताओं का, मैं अपने जैसे नेता इसलिए कह रहा हूँ कि बिना राजनेता के कोई भी अवैध प्लॉटिंग नहीं हो सकती। और ये विधायक को भी संज्ञान में लेना चाहिए कि उसके क्षेत्र में जब हो रहा है तो डी टी पी और डिपार्टमेंटों से कह करके ऐसी गलत वो कार्रवाई ना होने दें, जिससे कि जनता जनार्दन को, जो भोली भाली जनता है, उसका नुकसान ना हो। देखिए, संज्ञान की बात जहाँ तक है, मुख्यमंत्री जी के संज्ञान में जो चीज़ आ चुकी है, और मैं भी अधिकारियों से एक चीज़ कहूँगा कि इस तरीके की जो कार्रवाई करके इनको तुरंत इन पर कार्रवाई करनी चाहिए, जिससे कि ये भोली भाली जनता इनके बहकावे में नहीं आए। मेरे टाइम में रहते हुए कोई अवैध प्लॉटिंग नहीं होती थी। अब ये क्या कहें इसके बारे में क्या नहीं, ये तो आप खुद समझदार हैं। तो मैं तो ये कहूँगा कि इस अवैध प्लॉटिंग को तुरंत बंद किया जाए। जैसे अभी सिकरौना में आई थी एक, आपने आपने हाईलाइट शायद की थी, सिकरौना में थी, यहाँ इस पे दिल्ली आगरा रोड के यहाँ बगल में थी, अब वहाँ पे हो रही है। इसी तरीके से हरफली में है, गदपुरी के अंदर है। तो इन चीज़ों को थोड़ा सा रोका जाए, जिससे कि पूरा प्लानिंग के हिसाब से हमारी जो आगे की योजनाएं हैं वो प्रॉपर चल सके।
ਕੁਰੂਕਸ਼ੇਤਰ ਧਰਮ ਨਗਰੀ ਵਿੱਚ ਭਾਰਤ ਰਤਨ ਗੁਲਜ਼ਾਰੀ ਨੰਦਾ ਦੀ ਛੱਬੀਵੀਂ ਵਰਸੀ ਮੌਕੇ ਗੀਤਾ ਮਨੀਸ਼ੀ ਸਵਾਮੀ ਗਿਆਨੰਦ ਮਹਾਰਾਜ, ਵਿਧਾਇਕ ਸੁਭਾਸ਼ ਸੁਧਾ ਨੇ ਹਾਜ਼ਰੀ ਭਰ ਕੇ ਭਾਵਪੂਰਨ ਸ਼ਰਧਾਂਜਲੀ ਭੇਂਟ ਕੀਤੀ। ਗੀਤਾ ਮਨੀਸ਼ੀ ਸਵਾਮੀ ਗਿਆਨੰਦ ਮਹਾਰਾਜ ਨੇ ਕਿਹਾ ਹੈ ਕਿ ਕੁਰੂਕਸ਼ੇਤਰ ਦੇ ਵਿਕਾਸ ਵਿੱਚ ਨੰਦਾ ਜੀ ਦਾ ਯੋਗਦਾਨ ਕਦੇ ਵੀ ਉਸਾਰੀ ਨਹੀਂ ਹੋ ਸਕਦਾ ਤੇ ਭਾਰਤ ਰਤਨ ਗੁਲਜ਼ਾਰੀ ਲਾਲ ਨੰਦਾ ਦੇ ਆਦਰਸ਼ਾਂ ਅਤੇ ਜੀਵਨ ਸੰਘਰਸ਼ ਤੇ ਰਾਸ਼ਟਰੀ ਸੈਮੀਨਾਰ ਕਰਵਾਇਆ ਜਾਵੇਗਾ। ਰੇਵਾੜੀ 'ਚ ਅੱਜ ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ। ਹੀਰੋ ਕੰਪਨੀ ਵਿੱਚ ਇੰਟਰਨਸ਼ਿਪ ਲਈ ਆਪਣੇ ਘਰ ਤੋਂ ਜਾ ਰਹੇ I T I ਵਿਦਿਆਰਥੀਆਂ ਦੀ ਬਾਈਕ ਜਦੋਂ ਟਰੱਕ ਨਾਲ ਟਕਰਾ ਗਈ ਤੇ ਟਰੱਕ ਨਾਲ ਟਕਰਾਉਣ ਕਾਰਨ ਬਾਈਕ ਚਾਲਕ ਪ੍ਰਮੋਦ ਅਤੇ ਪਿੱਛੇ ਸਵਾਰ ਆਸ਼ੀਸ਼ ਦੀ ਮੌਕੇ ਤੇ ਹੀ ਮੌਤ ਹੋ ਗਈ। ਤੀਜਾ ਵਿਦਿਆਰਥੀ ਰੋਹਿਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਰੇਵਾੜੀ ਦੇ ਟਰਾਮਾ ਸੈਂਟਰ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
एक्सीडेंट इसलिए हुआ था जी, हमारी डी एस टी लग रही थी I T की तरफ से, फिट ट्रेड से, तो सर ने हमें हीरो कंपनी में भेज रखा था। तो जी हम जा रहे थे सुबह सुबह कंपनी में, का उसका प्रमोद का फ़ोन आया मेरे पास, ठीक है। प्रमोद बोला कि भाई जल्दी आ जा, लेट हो रहा हूँ मैं। मैं कहा ठीक है भाई। मैं आया दूध दाध पी पा के, तो मेरे को मिल गए थे ये दोनों धारोड़ा चुंगी पे। तो मैं वहाँ से तो सेफ आया था, कोई दिक्कत नहीं थी। आशीष बैठ गया था मेरे पीछे और प्रमोद चला रहा था बाइक हेलमेट चला के। तो ठीक है, तो हम चले गए साहब नदी के पास पहुँचे हम आराम से प्यार से। तो प्रमोद ने थोड़ी सी तेज करी, तीस चालीस पे भगाई। तो ठीक है, प्रमोद ने मतलब कि धुंध तो हो ही रही थी, दिख नहीं रहा था कुछ भी। तो जैसे ही हम बात कर रहे थे ना, आशीष बोला कि भाई मेरे को तो फौज में लगना है, मैं तो I T I छोड़ दूंगा। ठीक है, तो प्रमोद ने पर हाँ हाँ बोली थी। फिर बाद में जैसे ही हम थोड़े से आगे पहुंचे ना, तो ट्रक वाला खड़ा था, उसने टिप्पर नहीं दे रखा था, इसलिए प्रमोद ने अपड़ा करके मतलब कि वो हो गया, ओपलेस हो गया, तो उसके अंदर दे मारी।
आज सुबह हमें सूचना मिलेगी अपने जयपुर से दिल्ली रोड पर एक्सीडेंट हो गया है और वहाँ जब हम पहुँचे, देखे ट्रक एक खड़ा हुआ था, जिसमें धुंध भी का मौसम भी है, उसमें मोटरसाइकिल पर हीरो कंपनी में प्रैक्टिस करने वाले बच्चे थे, वो जा रहे थे, मोटरसाइकिल उस ट्रक में पीछे से लगी, जो ट्रक वहाँ खड़ा हुआ था सड़क के ऊपर, और उस ट्रक में लगने के कारण आज दो बच्चों की मौत हो गई है, एक घायल है और अब उनकी पोस्टमार्टम कराया जा रहा है, कार्रवाई की।
मुख्य वजह क्या अ, देखी गई?
मुख्य वजह मेन बात तो ये कहेंगे भाई धुंध तो थी, धुंध की वजह से ट्रक खराब खड़ा था, ट्रक खराब में दे लगी गाड़ी मोटरसाइकिल।
ਸਹਿਕਾਰਤਾ ਅਤੇ ਜਨ ਸਿਹਤ ਇੰਜੀਨੀਅਰਿੰਗ ਮੰਤਰੀ ਡਾਕਟਰ ਬਨਵਾਰੀ ਲਾਲ ਨੇ ਆਪਣਾ ਜਨਮ ਦਿਨ ਸਾਦਗੀ ਨਾਲ ਮਨਾਇਆ ਤੇ ਉਹਨਾਂ ਨੂੰ ਸ਼ੁਭਕਾਮਨਾ ਦੇਣ ਵਾਲੇ ਲੋਕਾਂ ਦਾ ਧੰਨਵਾਦ ਕੀਤਾ ਤੇ ਵਧਾਈ ਵੀ ਦਿੱਤੀ ਗਈ। ਉਹਨਾਂ ਦੇ ਬਾਵਲ ਨਿਵਾਸ ਤੇ ਵੱਡੀ ਗਿਣਤੀ ਵਿੱਚ ਲੋਕ ਉਹਨਾਂ ਨੂੰ ਵਧਾਈ ਦੇਣ ਲਈ ਪੁੱਜੇ ਤੇ ਉਹਨਾਂ ਕਿਹਾ ਕਿ ਜਨਮ ਦਿਨ ਹਮੇਸ਼ਾ ਹੀ ਸਾਦਗੀ ਨਾਲ ਮਨਾਇਆ ਜਾਂਦਾ ਰਿਹਾ ਹੈ।
देखो, बाईस जनवरी को रामलला का प्राण प्रतिष्ठा का प्रोग्राम होने वाला है और पूरे देश में एक खुशी की लहर है, क्योंकि राम हमारी आस्था है और पूरे हिंदू समाज के लिए एक बहुत बड़ी मतलब पुरानी मांग थी जो अब पूरी होने जा रही है। और जो विपक्ष इस बात पर विरोध कर रहा है, तो देखो भगवान राम तो सभी के थे, वो किसी एक पार्टी के नहीं थे। और वो बात अलग है वो आ, कब जाते हैं कब नहीं जाते, लेकिन भगवान में सभी को विश्वास करेंगे।
जी।
हम अब नहीं, कोई कहता है अब हम अब हम अब नहीं जाएंगे बाद में जाएंगे, तो ठीक है, उनकी मर्जी है, कभी भी जाएं।
क्या राजनीति करना कहाँ तक देखते हैं कि कहाँ तक इस तरह से राजनीति नहीं करनी चाहिए धर्म के ऊपर?
नहीं नहीं, राजनीति तो कोई नहीं कर रहा। हाँ भाई, राम हमारे आस्था है, हमारे जो हिंदू धर्म में, और बहुत मान सम्मान है और हर लोग मतलब हर आदमी चाहता है कि राम मंदिर की स्थापना हो और काफ़ी संघर्ष भी लोगों ने किया है और आज वो दिन आया है जब ये काम पूरा हुआ। तो
विपक्ष जिस तरह से राजनीति कर रहा है उनको क्या कहेंगे?
विपक्ष को मैं बता रहा हूँ, विपक्ष को राजनीति राम मंदिर पर नहीं करनी चाहिए, क्योंकि राम सभी के थे, ये नहीं कि किसी एक पार्टी के थे। सबको आस्था जतानी चाहिए राम में और उनको भी इस मुहिम में साथ होना चाहिए।
ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਮੋਗਾ ਦੇ ਤਖਤੂਪੁਰਾ ਵਿਖੇ ਵਿਸ਼ਾਲ ਕਾਨਫਰੰਸ ਕੀਤੀ ਗਈ। ਇਸ ਕਾਨਫਰੰਸ ਦਾ ਮੁੱਖ ਉਦੇਸ਼ ਦੋ ਹਜ਼ਾਰ ਚੌਵੀ ਦੀਆਂ ਆਗਾਮੀ ਚੋਣਾਂ ਦੱਸਿਆ ਜਾ ਰਿਹਾ ਹੈ। ਸੁਖਬੀਰ ਬਾਦਲ ਵੱਲੋਂ ਪੰਜਾਬ ਅਤੇ ਪਾਰਟੀ ਨੂੰ ਲੈ ਕੇ ਲਗਾਤਾਰ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਤੇ ਹੁਣ ਪਾਰਟੀ ਅਕਾਲੀ ਦਲ ਦੀ ਸਰਕਾਰ ਨੂੰ ਮਜ਼ਬੂਤ ਕਰਨ ਲਈ ਪੂਰੀ ਵਾਹ ਲਗਾ ਰਹੀ ਹੈ। ਜਿੱਥੇ ਪਾਰਟੀ ਨੇ ਕੱਲ ਮੁਕਤਸਰ ਵਿੱਚ ਕਾਨਫਰੰਸ ਰੱਖੀ ਸੀ, ਅੱਜ ਤਖਤੂਪੁਰਾ ਵਿੱਚ ਕਾਨਫਰੰਸ ਕੀਤੀ ਗਈ। ਇਸ ਮੌਕੇ ਸੁਖਬੀਰ ਬਾਦਲ ਨੇ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਏ ਵਿਕਾਸ ਕਾਰਜਾਂ ਦਾ ਲੇਖਾ ਜੋਖਾ ਕੀਤਾ।
ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ ਪੰਜਾਬ ਨੂੰ। ਦੇਖੋ, ਇੱਕ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸ਼ਾਨ ਹੁੰਦੀ ਹੈ, ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ। ਤੇ ਨਹੀਂ ਢੀਠ, ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਆ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ, ਲੋਟਰੀ ਕੱਢਤੀ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਐਮਐਲਏ ਕਹਿਣ ਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ ਭਗਵੰਤ ਮਾਨ ਸਾਥੀ ਹੈ? ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਅੱਜ ਪਰਸੋਂ ਚੌਥੇ ਸਤਾਰਾਂ ਅਠਾਰਾਂ ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਹੁੰਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਨੂੰ ਜਿਵੇਂ ਸਾਰੇ ਵਿਆਹ ਕਰਾਈ ਜਾਂਦੇ ਬਸ, ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਰਿਹਾ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ, ਆ ਝਾੜੂ ਵਾਲੇ ਦੀ ਬਿਮਾਰੀ ਇੱਧਰੋਂ ਚੱਲੀ ਸੀ, ਮਤਲਬ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ।
ਵਿਕਸਿਤ ਭਾਰਤ ਦੇ ਸੁਪਨੇ ਨੂੰ ਸਾਕਾਰ ਕਰਨ ਦਾ ਪ੍ਰਣ ਲੈਂਦਿਆਂ ਵਿਕਾਸ ਭਾਰਤ ਸੰਕਲਪ ਯਾਤਰਾ ਅੱਜ ਜਗਾਧਰੀ ਸ਼ਹਿਰ ਦੇ ਵਾਰਡ ਨੰਬਰ ਚਾਰ ਵਿਖੇ ਪਹੁੰਚੀ। ਪ੍ਰੋਗਰਾਮ ਵਿੱਚ ਹਰਿਆਣਾ ਦੇ ਕੈਬਨਿਟ ਮੰਤਰੀ ਕੰਵਰਪਾਲ ਗੁਰਜਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਉਹਨਾਂ ਦੇ ਨਾਲ ਨਗਰ ਨਿਗਮ ਦੇ ਸਾਬਕਾ ਮੇਅਰ ਮਦਨ ਚੌਹਾਨ ਨੇ ਵੀ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਕੈਬਨਿਟ ਮੰਤਰੀ ਕੰਵਰਪਾਲ ਗੁਰਜਰ ਨੇ ਪ੍ਰੋਗਰਾਮ ਵਿੱਚ ਹਾਜ਼ਰ ਲੋਕਾਂ ਨੂੰ ਕੇਂਦਰ ਅਤੇ ਰਾਜ ਸਰਕਾਰ ਦੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ। ਵਧੀਆ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਮੌਕੇ ਤੇ ਹੀ ਵੱਖ-ਵੱਖ ਸਕੀਮਾਂ ਦਾ ਐਲਾਨ ਵੀ ਕੀਤਾ ਗਿਆ।
कब रोका उनको?
हमने ना तो उनको राम मंदिर में जाने से रोका, ना हमने संकल्प यात्रा में जाने से रोका, ना हमने जनता की सेवा करने से रोका। अब वो करना ही नहीं चाहते तो हम क्या करें? अगर मान लो हमारे से भी आगे जाके जय श्री राम बोलने लगे, हम रोक देंगे उन्हें? अगर वो हमारे से भी आगे जाके कहेंगे हम तो वहाँ पोछा मारेंगे मंदिर में, हम सफाई कराएंगे, पानी देंगे, तो कौन रोक देंगे हम उन्हें? हम तो नहीं रोक सकते उन्हें। अगर वो लोगों की समस्या सुनने के लिए लोगों के बीच में जाएंगे, चलो हम आपके साथ चलेंगे, आजकल सब कुछ ऑनलाइन है, चलो हम आपकी मदद करें, हम रोक देंगे उन्हें? पर लेकिन करना नहीं चाहते। अगर हम जाके बीच में, जनता के बीच में कोई काम करने लग रहे तो उस पर एतराज करते हैं कि आप ऐसे क्यों कर रहे, क्योंकि उनकी आदत नहीं है ना, उन्हें पूरे जीवन में किया नहीं। वो तो हर आदमी को चीज तब देते थे जब आदमी उनके सामने हाथ जोड़ के खड़ा होता था और भिखारी की तरह मांगता था, प्लीज मुझे मेरा बी पी एल कार्ड बनवा दो, आप मेरी पेंशन लगवा दो चौधरी साहब, आप मेरा ये काम करो, तब वो देते थे। आज क्या है कि आज किसी के पास जाने की जरूरत नहीं। अगर उसकी पेंशन लगनी तो उसकी पेंशन अपने आप लगेगी, किसी के पास जाने की। उसका बी पी एल कार्ड बनना तो घर बन के जाएगा, उसका आयुष्मान कार्ड बनना तो अपने आप बन के जाएगा। तो आज वो सारी चीजें हमने समाप्त कर दी। हमने कहा जो गरीब आदमी का राइट है, उसका राइट उसको उसके घर पे मिलेगा।
ਜ਼ਿਲ੍ਹਾ ਪਾਣੀਪਤ ਦੇ ਸਾਈਬਰ ਕ੍ਰਾਈਮ ਥਾਣੇ ਦੇ ਐਸਪੀ ਅਜੀਤ ਸਿੰਘ ਸ਼ੇਖਾਵਤ ਦੀ ਅਗਵਾਈ ਹੇਠ ਕਾਰਵਾਈ ਕਰਦਿਆਂ ਫਰਜ਼ੀ ਵੈਬਸਾਈਟ ਬਣਾ ਕੇ ਕੰਪਨੀ ਫਰੈਂਚਾਈਜ਼ੀ ਅਤੇ ਲੱਕੀ ਡਰਾਅ ਦੇਣ ਦੇ ਨਾਂ ਤੇ ਆਨਲਾਈਨ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗਿਰੋਹ ਦਾ ਸਰਗਨਾ ਸਮੇਤ ਵੱਡੀ ਸਫਲਤਾ ਹਾਸਲ ਕੀਤੀ ਗਈ। ਮੁਲਜ਼ਮ ਪਿਛਲੇ ਇੱਕ ਸਾਲ ਤੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਿੱਚ ਸਰਗਰਮ ਸਨ ਤੇ ਮੁਲਜ਼ਮਾਂ ਨੇ ਵੱਖ-ਵੱਖ ਰਾਜਾਂ ਵਿੱਚ ਆਨਲਾਈਨ ਧੋਖਾਧੜੀ ਕਰਕੇ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ।
दिनांक ग्यारह अक्टूबर दो हज़ार तेईस को हमें शिकायत प्राप्त हुई थी, जिसमें हमारे शिकायतकर्ता ने यह बताया कि उसके साथ छः लाख छियासठ हज़ार रुपये का फ्रॉड हुआ है। ये फ्रॉड का मॉडस ऑपरेंडी भी काफ़ी यूनिक था। इसमें जो है एक फेक कंपनी बनाई गई थी, एक फेक साइट बनाई गई थी, वेबसाइट जो डिकैथलॉन नाम की एक फेमस ब्रांड है उसकी फ़िशिंग साइट बनाई गई थी। उसकी फ़िशिंग साइट बना के हूबहू उसी जैसा वेबसाइट बना के उसमें कस्टमर्स को रजिस्ट्रेशन कराया जाता था फ्रेंचाइजी लेने के नाम पे। जब वो रजिस्ट्रेशन का डिटेल्स फ्रॉडस्टर के पास आ जाता था तो उनमें से एक फ्रॉडस्टर जो है उनको कॉल करता था। वो यह कहता था कि उनको जो है इस चीज़ के टैक्स पे करने पड़ेंगे, इस चीज़ की लाइसेंस फ़ी पे करनी पड़ेगी, जो साइट इंस्पेक्ट करेगी उसकी फ़ी पे करनी पड़ेगी, और वो बार बार इसी झांसे में ला के कस्टमर से पैसे लेते रहता था। तो इस इस शिकायत की प्राप्ति के बाद हमने मुकदमा नंबर पचपन पचपन नंबर मुकदमा दर्ज किया था और विभिन्न धाराओं में जैसे चार सौ उन्नीस, चार सौ बीस, चार सौ सड़सठ, अड़सठ, इकहत्तर I P C की। और इसमें दो वेबसाइट हमें जो है वो प्राप्त हुई थी। वो दोनों जो है वो फिशिंग वेबसाइट थी, एक Decathlon franchise dot in dot net के नाम से और जो ईमेल था वो info at decathlons dot I N D dot I N के नाम से।
इसमें कार्रवाई करते हुए हमारी साइबर पुलिस पानीपत की टीम ने बहुत ही अच्छा काम किया। काफ़ी टाइम हमने जो है इस पर इंफॉर्मेशन गैदर की और इस पर जब इंफॉर्मेशन गैदर की तो हमें ये पता चला कि हमारे जो सस्पेक्ट थे और चार मेन जो हमने इसमें डिटेल वगैरह के बेसिस पे आइडेंटिफाई किए थे, वो चारों जो हैं वो पटना बिहार के रहने वाले थे। उन चारों को हमने नियमानुसार अरेस्ट किया। उन चारों जो अरेस्टेड व्यक्ति हैं उनके नाम हैं अमित, कुलदीप, चंदन और दीपक भारती। ये चारों जो है एक गैंग में ऑपरेट करते थे और इनका यही काम था कि एक जो है वो टेक्निकल डेवलपर का काम करता था, जो वेबसाइट से इंफॉर्मेशन लाना और वेबसाइट का कंटेंट जो है वो शो करना उसका काम था, और बाकी कॉलर्स थे। और इन पे पहले भी मुकदमे दर्ज हैं, जो हिमाचल का जैसे अभी तक हमें पता चला कि हिमाचल के मुकदमे दर्ज है। हम और भी मुकदमे की जानकारी इकट्ठा कर रहे हैं इनसे। आप यह देख रहे होंगे कि इन साइबर फ्रॉडस्टर्स ने इस केस के लिए और इस तरह के और कितने भी केस किए होंगे, हो सकता है कई बार रिपोर्ट नहीं हुआ होगा। इनसे हमें काफ़ी भारी तादाद में इलेक्ट्रॉनिक डिवाइसेस जो कूपन से यूज़ करते थे, जो ये लेटर्स भेजते थे ऑफिशियल के नाम पे, वो सारे रिकवर हुए हैं, जो रिकवरीज आप यहाँ पे देख सकते हैं। कुल मिला के हमें इनसे सात एंड्रॉयड फ़ोन, दो एप्पल के फ़ोन, पाँच फीचर फ़ोन, अठारह सिम कार्ड, दो एस बी आई के और चार अन्य के स्टैम्प, एक लैपटॉप, ढाई सौ कूपन और दो सौ लिफाफे जो हैं वो जो यहाँ पड़े हैं, जो ये कस्टमर्स को भेजा करते थे कि उनके उनके एड्रेस पे साइट का विज़िट, टीम का विज़िट होगा इसके नाम पे, और पांच रजिस्टर्स जिसमें ये कॉलर्स के रिकॉर्ड वगैरह मेंशन करते थे। तो ये काफ़ी भारी मात्रा में रिकवरी हुई है इनके, और इनका गैंग बस्ट करने के लिए हमारी साइबर पुलिस स्टेशन पानीपत ने बहुत ही सार्थक प्रयास किए हैं।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।